ਕਿ ਬਿਨਾਂ ਜਾਂਚ ਤੋਂ, ਬਿਨਾਂ ਕੋਈ ਟੈਸਟ ਕਰਵਾਇਆ ਸਾਨੂੰ ਕਿਵੇਂ ਪਤਾ ਲੱਗੇ ਘਰ ਬੈਠਿਆਂ ਹੀ ਕਿ ਸਾਡਾ ਜਿਹੜਾ ਲੀਵਰ ਹੈ ਕਿਤੇ ਬਿਮਾਰ ਤਾਂ ਨਹੀਂ, ਔਰ ਉਸ ਦਾ ਬਗੈਰ ਦਵਾਈਆਂ ਤੋਂ ਕੀ ਹੱਲ ਹੋ ਸਕਦਾ? ਤੇ ਇਹ ਗੱਲ ਵੀ ਕਹਿ ਰਹੇ ਹੋ ਵੀ ਜੇਕਰ ਤੁਹਾਡਾ ਲੀਵਰ ਠੀਕ ਹੈ ਤਾਂ ਤੁਸੀਂ ਬੁੱਢੇ ਬਹੁਤ ਸਮੇਂ ਮੁਤਾਬਕ ਹੀ ਹੋਵੋਗੇ।
ਬਿਲਕੁਲ ਸਰ, ਲਿਵਰ ਫਿੱਟ ਤੋਂ ਲਾਈਫ ਸੁਪਰ ਹਿੱਟ, ਇਹ ਚੀਜ਼ ਤਾਂ ਹੈਗੀ ਉਹ ਹੈਗੀ ਹੈ, ਕਿਉਂਕਿ ਲਿਵਰ ਨੇ ਹੀ ਜੋ ਅਸੀਂ ਖਾਂਦੇ ਆ ਉਹ ਲਿਵਰ ਨੇ ਹੀ ਪਚਾਉਣਾ। ਇਹਦੇ ਪਹਿਲੇ ਦਿਨ ਦੀ ਡੋਜ਼ ਤੋਂ ਜਿਹੜਾ ਤੁਹਾਡੀ ਲਿਵਰ ਦੀ ਪ੍ਰੋਬਲਮ ਹੈ ਉਹ ਜਿਹੜੀ ਪੇਸ਼ੈਂਟ ਨੂੰ ਖਾਣ ਤੋਂ ਬਾਅਦ ਪਤਾ ਲੱਗਣ ਲੱਗ ਜਾਂਦਾ।
ਸਿਰਫ ਅੱਧਾ ਚਮਚਾ?
ਅੱਧਾ ਚਮਚਾ, ਅੱਧਾ ਚਮਚਾ।
ਗੱਲ ਕਹਿ ਰਹੇ ਹੋ vaid ਜੀ ਕਿ ਲੀਵਰ ਦੀ ਜਾਂਚ ਕਰਨੀ ਓਨੀ ਸੁਖਾਲੀ ਹੈ ਜਿਵੇਂ ਬੰਦਾ ਚੱਕ ਕੇ ਘਰੋਂ ਪਾਣੀ ਪੀ ਲੈਂਦਾ।
ਵੀ ਤੁਹਾਡੇ ਲੀਵਰ 'ਚ ਕੋਈ ਸਮੱਸਿਆ ਹੈ, ਤੁਹਾਡੇ ਬਾਡੀ 'ਤੇ ਖਾਰਸ਼ ਹੋਣੀ, ਜੋੜਾਂ 'ਚ ਦਰਦ, ਪਿਆਸ ਲੱਗਣੀ, ਭੁੱਖ ਨਾ ਲੱਗਣੀ, ਪਿਸ਼ਾਬ ਦਾ ਲੱਗ ਕੇ ਆਉਣਾ, ਥੋੜ੍ਹਾ ਹਾਈਪਰ ਹੋ ਜਾਣਾ, ਇਹ ਸਾਰੀਆਂ ਚੀਜ਼ਾਂ ਮਤਲਬ ਲੀਵਰ ਨੂੰ ਪ੍ਰਭਾਵਿਤ ਕਰਦੀਆਂ ਅਤੇ ਇੱਥੋਂ ਪਤਾ ਲੱਗ ਜਾਂਦਾ ਵੀ ਸਾਡਾ ਲੀਵਰ ਫੈਟੀ ਹੈ, ਏ ਗ੍ਰੇਡ ਆ, ਬੀ ਗ੍ਰੇਡ ਆ ਜਾਂ ਸੀ ਗ੍ਰੇਡ ਆ।
ਉਹ ਬਗੈਰ ਦਵਾਈਆਂ ਤੋਂ ਠੀਕ ਕੀਤਾ ਜਾ ਸਕਦਾ। ਅਸੀਂ ਕਿਵੇਂ ਮੰਨ ਲਈਏ ਕਿ ਬਗੈਰ ਦਵਾਈਆਂ ਤੋਂ ਫੈਟੀ ਲੀਵਰ ਜਾਂ ਹੋਰ ਲੀਵਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਆਉਣ ਵਾਲੀਆਂ ਉਹ ਠੀਕ ਹੋ ਸਕਦੀਆਂ ਨੇ? ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਕਿਹੜੀ ਹੈ ਲੀਵਰ ਨੂੰ ਆ ਰਹੀ ਹੈ ਜਿਹੜੇ ਲੋਕ ਤੁਹਾਡੇ ਨਾਲ ਸੰਪਰਕ 'ਚ ਆਉਂਦੇ ਨੇ?
ਫੈਟੀ ਲਿਵਰ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈ, ਪਰ ਜਿਹੜਾ ਦੁੱਖ ਇਸ ਚੀਜ਼ ਦਾ ਹੈ ਕਿ ਲੋਕ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਨੇ।
ਇਹ ਕਿਹੜਾ ਆਸਣ ਹੈ ਜੀ?
ਲਓ ਜੀ, ਇਹ ਪਦਮ ਆਸਨ ਹੈ ਜੀ।
ਅੱਛਾ,
ਇਹ ਪਦਮ ਆਸਨ ਹੈ, ਬਿਲਕੁਲ ਸਿੰਪਲ ਹੈ। ਅੱਗੇ ਆਪਣੇ ਸ਼ਹਿਰਾਂ 'ਚ ਤੁਸੀਂ ਦੇਖਿਆ ਹੋਣਾ, ਜਿੰਨੇ ਆਪਣੇ ਲਾਲਾ ਜੀ ਹੁੰਦੇ ਸੀ ਬੈਠਣੇ ਵਾਲੇ, ਉਹ ਐਂ ਬਹਿੰਦੇ ਹੁੰਦੇ ਸੀ ਹੱਟੀ 'ਚ ਅਤੇ ਨਾਲ ਦੀ ਨਾਲ ਪਦਮ ਆਸਨ ਕਰ ਲੈਂਦੇ ਸੀ, ਨਾਲੇ ਦੁਕਾਨ 'ਤੇ ਬੈਠੇ ਰਹਿੰਦੇ ਸੀ, ਨਾਲੇ ਉਹਨਾਂ ਦਾ ਜਿਹੜਾ ਸਰੀਰ ਹੁੰਦਾ ਸੀ ਉਹ ਫਿੱਟ ਰਹਿੰਦਾ ਸੀ।
ਜਿਸ ਐਕਸਰਸਾਈਜ਼ ਦੇ ਜ਼ਰੀਏ vaid ਜੀ ਦਾ ਕਹਿਣਾ ਹੈ ਕਿ ਆਪਣੇ ਆਪ ਨੂੰ ਤੰਦਰੁਸਤ ਰੱਖਿਆ ਜਾ ਸਕਦਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਇਹ ਦੇਖੋ, ਇਹ ਹਲ ਆਸਨ ਹੈਗਾ ਲੀਵਰ ਨੂੰ ਸੈੱਟ ਰੱਖਣ ਵਾਲਾ।
ayurveda ਤਾਂ ਸਰ ਕੁਦਰਤ ਹੀ ਹੈ, ਜਿੰਨਾ ਜ਼ਿਆਦਾ ਆਪਾਂ ਕੁਦਰਤ ਦੇ ਨੇੜੇ ਹੋਵਾਂਗੇ ਉਨਾ ਹੀ ਬਿਮਾਰੀਆਂ ਤੋਂ ਦੂਰ ਰਹਾਂਗੇ। ਕੋਈ ਵੀ ਬਿਮਾਰੀ ਆਪਾਂ ਨੂੰ ਨਹੀਂ ਲੱਗਦੀ ਅਗਰ ਆਪਾਂ ਕੁਦਰਤ ਦੇ ਹਿਸਾਬ ਦੇ ਨਾਲ ਜਿਹੜੀ ਆਪਣੀ ਜ਼ਿੰਦਗੀ ਆ ਉਹ ਜਿਉਂਦੇ ਹਾਂ, ਕੁਦਰਤ ਦੇ ਹਿਸਾਬ ਨਾਲ ਖਾਂਦੇ ਪੀਂਦੇ ਹਾਂ।
ਇਹ 7-8 ਚੀਜ਼ਾਂ ਤੋਂ ਬਣਾ ਕੇ ਅਸੀਂ ਤਿਆਰ ਕੀਤਾ ਹੋਇਆ ਨੁਸਖਾ ਸੀ। ਉਹ ਅੱਧਾ ਚਮਚ ਸਵੇਰੇ ਖਾਣਾ ਹੁੰਦਾ ਜੀ, ਅੱਧਾ ਚਮਚ ਸ਼ਾਮ ਨੂੰ। ਜਿੰਨਾ ਮਰਜ਼ੀ ਲੀਵਰ ਸਾਡਾ ਫੈਟੀ ਹੈ, ਬਿਲਕੁਲ ਠੀਕ ਹੋ ਜਾਂਦਾ ਜੀ ਉਹਦੇ ਨਾਲ ਉਹ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅਸੀਂ ਘਰ ਬੈਠੇ ਕਿਵੇਂ ਇਹ ਪਤਾ ਕਰੀਏ ਕਿ ਸਾਡਾ ਜਿਹੜਾ ਲੀਵਰ ਹੈ ਤੰਦਰੁਸਤ ਹੈ ਜਾਂ ਬਿਮਾਰ ਹੈ, ਜਾਂ ਇਹ ਕਹਿ ਲਈਏ ਕਿ ਬਿਨਾਂ ਜਾਂਚ ਤੋਂ, ਬਿਨਾਂ ਕੋਈ ਟੈਸਟ ਕਰਵਾਇਆ ਸਾਨੂੰ ਕਿਵੇਂ ਪਤਾ ਲੱਗੇ ਘਰ ਬੈਠਿਆਂ ਹੀ ਕਿ ਸਾਡਾ ਜਿਹੜਾ ਲੀਵਰ ਹੈ ਕਿਤੇ ਬਿਮਾਰ ਤਾਂ ਨਹੀਂ, ਔਰ ਉਸ ਦਾ ਬਗੈਰ ਦਵਾਈਆਂ ਤੋਂ ਕੀ ਹੱਲ ਹੋ ਸਕਦਾ। ਅੱਜ ਇਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਨੇ ਢਾਬੇ ਵਾਲੇ vaid, vaid ਬਲਜਿੰਦਰ ਜੀ ਮੇਰੇ ਨਾਲ ਨੇ, ਡਾਈਟੀਸ਼ੀਅਨ ਹਰਪ੍ਰੀਤ ਕੌਰ ਜੀ ਸਾਡੇ ਨਾਲ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਲੀਵਰ ਹੈ, ਇਸ ਲੀਵਰ ਨੂੰ ਅਸੀਂ ਕਿਸ ਤਰੀਕੇ ਨਾਲ ਤੰਦਰੁਸਤ ਰੱਖ ਸਕਦੇ ਹਾਂ ਬਿਨਾਂ ਦਵਾਈਆਂ ਤੋਂ। ਅੱਜ ਇਲਾਜ ਬਿਨਾਂ ਦਵਾਈਆਂ ਤੋਂ, ਅੱਜ ਲੀਵਰ ਦੀ ਜਾਂਚ ਕਰਨ ਦਾ ਢੰਗ ਹੈਗਾ ਜਿਹੜਾ vaid ਬਲਜਿੰਦਰ ਸਿੰਘ ਜੀ ਸਾਡੇ ਨਾਲ ਸਾਂਝਾ ਕਰਨ ਵਾਲੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਜੀ।
Thank you sir, thank you very much.
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ vaid ਜੀ ਕਿ ਲੀਵਰ ਦੀ ਜਾਂਚ ਕਰਨੀ ਓਨੀ ਸੁਖਾਲੀ ਹੈ ਜਿਵੇਂ ਬੰਦਾ ਚੱਕ ਕੇ ਘਰੋਂ ਪਾਣੀ ਪੀ ਲੈਂਦਾ।
ਬਿਲਕੁਲ, ਲੀਵਰ ਤਾਂ ਬਿਲਕੁਲ ਸੌਖੇ ਤਰੀਕੇ ਨਾਲ ਪਤਾ ਲੱਗ ਜਾਂਦਾ ਜੀ ਵੀ ਤੁਹਾਡਾ ਲੀਵਰ ਫੈਟੀ ਹੈ ਜਾਂ ਤੁਹਾਡੇ ਲੀਵਰ 'ਚ ਕੋਈ ਸਮੱਸਿਆ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡੀ ਬਾਡੀ ਦੱਸ ਦਿੰਦੀ ਹੈ, ਤੁਹਾਡੀ ਬਾਡੀ ਤੁਹਾਨੂੰ ਇੰਡੀਕੇਸ਼ਨ ਦੇਣ ਲੱਗ ਜਾਂਦੀ ਹੈ ਵੀ ਤੁਹਾਡੇ ਲੀਵਰ 'ਚ ਕੋਈ ਸਮੱਸਿਆ ਹੈ। ਤੁਹਾਡੇ ਬਾਡੀ 'ਤੇ ਖਾਰਸ਼ ਹੋਣੀ, ਜੋੜਾਂ 'ਚ ਦਰਦ, ਪਿਆਸ ਲੱਗਣੀ, ਭੁੱਖ ਨਾ ਲੱਗਣੀ, ਪਿਸ਼ਾਬ ਦਾ ਲੱਗ ਕੇ ਆਉਣਾ, ਥੋੜ੍ਹਾ ਹਾਈਪਰ ਹੋ ਜਾਣਾ, ਇਹ ਸਾਰੀਆਂ ਚੀਜ਼ਾਂ ਮਤਲਬ ਲੀਵਰ ਨੂੰ ਪ੍ਰਭਾਵਿਤ ਕਰਦੀਆਂ ਅਤੇ ਇੱਥੋਂ ਪਤਾ ਲੱਗ ਜਾਂਦਾ ਵੀ ਸਾਡਾ ਲੀਵਰ ਫੈਟੀ ਹੈ, ਏ ਗ੍ਰੇਡ ਹੈ, ਬੀ ਗ੍ਰੇਡ ਹੈ ਜਾਂ ਸੀ ਗ੍ਰੇਡ ਹੈ।
ਨਹੀਂ, A grade, B grade, C grade ਦਾ ਵੀ ਪਤਾ ਲੱਗ ਜਾਂਦਾ ਜੀ ਬਗੈਰ ਟੈਸਟਾਂ ਤੋਂ?
ਬਿਲਕੁਲ ਪਤਾ ਲੱਗ ਜਾਂਦਾ।
ਉਹ ਕਿਵੇਂ ਜੀ? ਮੰਨ ਲਓ ਕਿਸੇ ਦਾ ਪਹਿਲੀ ਸਟੇਜ ਦੇ ਵਿੱਚ ਹੈ, ਪਹਿਲੀ ਸਟੇਜ ਲੀਵਰ ਜਿਹਦਾ ਤੰਦਰੁਸਤ ਨਹੀਂ ਹੈ, ਉਹਨੂੰ ਕੀ ਸਿੰਪਟਮ ਆਉਣਗੇ ਜੀ?
ਪਹਿਲੀ ਸਟੇਜ ਦੇ ਵਿੱਚ ਬੰਦੇ ਨੂੰ ਭੁੱਖ ਘੱਟ ਲੱਗਦੀ ਹੈ ਜੀ ਥੋੜ੍ਹੀ।
ਲਓ ਬਸ ਕਰੋ, ਮਾਫ ਕਰਨਾ ਤੁਹਾਨੂੰ ਰੋਕ ਰਿਹਾ। ਸਾਨੂੰ ਫੋਨ ਆਉਂਦੇ ਨੇ, ਉਹ ਕਹਿੰਦੇ ਨੇ ਜੀ ਬਾਕੀ ਤਾਂ ਸਾਰਾ ਕੁਝ ਸਾਡਾ ਠੀਕ ਹੈ, ਸਾਨੂੰ ਬਸ ਕਦੇ ਕਦੇ ਭੁੱਖ ਘੱਟ ਲੱਗਦੀ ਹੈ। ਇਹ ਫਿਰ ਲੀਵਰ ਦੀ ਨਿਸ਼ਾਨੀ ਹੈ?
ਬਿਲਕੁਲ 100% ਭੁੱਖ ਘੱਟ ਲੱਗਣਾ ਲੀਵਰ ਦੀ ਨਿਸ਼ਾਨੀ ਹੈ। ਉੱਥੋਂ ਸ਼ੁਰੂ ਹੋ ਜਾਂਦਾ ਵੀ ਸਾਡਾ ਲੀਵਰ ਏ ਗ੍ਰੇਡ ਫੈਟੀ ਹੈ। ਉਹ ਤੋਂ ਜ਼ਿਆਦਾ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ, ਖਾਰਸ਼ ਹੋਣ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਪਿਸ਼ਾਬ ਲੱਗ ਕੇ ਆਉਣ ਲੱਗ ਜਾਂਦਾ, ਮਤਲਬ ਬਿਲਕੁਲ ਉੱਠਣ ਨੂੰ ਜੀਅ ਨਹੀਂ ਕਰਦਾ, ਬਿਲਕੁਲ ਲੋ ਫੀਲ ਕਰਦਾ ਬੰਦਾ। ਫਿਰ 2 ਗ੍ਰੇਡ ਹੈ, ਲੀਵਰ ਸੋਰਾਇਸਿਸ ਤੱਕ, ਜਦੋਂ ਪੇਟ 'ਚ ਪਾਣੀ ਭਰ ਜਾਂਦਾ, ਪੇਟ ਐਡਾ ਵੱਡਾ ਹੋ ਜਾਂਦਾ ਸਾਡਾ ਫੁੱਲ ਕੇ, ਫਿਰ ਇਹਦਾ ਮਤਲਬ ਲੀਵਰ ਸੋਰਾਇਸਿਸ ਹੈ। ਹੁਣ ਲੀਵਰ ਇਹ ਬਹੁਤ ਹੀ ਗੰਭੀਰ ਸਮੱਸਿਆ 'ਚੋਂ ਲੰਘ ਰਿਹਾ ਸਾਡਾ।
ਜੀ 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 ਚਲੋ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਬਗੈਰ ਦਵਾਈਆਂ ਤੋਂ ਇਹਦਾ ਹੱਲ ਕੀ ਹੈ।
ਇਹ ਲੀਵਰ ਦੀ ਪਛਾਣ ਹੈ ਜੀ।
ਸਾਡੇ ਨਾਲ ਡਾਈਟੀਸ਼ੀਅਨ ਹਰਪ੍ਰੀਤ ਕੌਰ ਜੀ ਨੇ। ਬਹੁਤ ਬਹੁਤ ਸਵਾਗਤ ਹੈ ਮੈਮ Haqeeqat TV Punjabi ਤੇ ਇੱਕ ਵਾਰ ਫਿਰ।
ਹਾਂਜੀ ਸਰ, ਸ਼ੁਕਰੀਆ ਤੁਹਾਡਾ ਔਰ ਸਾਨੂੰ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ। ਸਤਿ ਸ਼੍ਰੀ ਅਕਾਲ ਜੀ।
ਜੀ। vaid ਨੇ ਦੱਸਿਆ ਕਿ ਜਿਹੜਾ ਲੀਵਰ ਹੈ ਅਗਰ ਉਹਦੇ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕਿਹੜੇ ਕਿਹੜੇ ਸਿੰਪਟਮ ਹੈਗੇ ਨੇ, ਏ ਗ੍ਰੇਡ ਦੇ ਕਿਹੜੇ ਨੇ, ਬੀ ਗ੍ਰੇਡ ਦੇ ਕਿਹੜੇ ਨੇ, ਸੀ ਗ੍ਰੇਡ ਦੇ ਕਿਹੜੇ ਨੇ, ਤੇ ਲੀਵਰ 'ਚ ਸਾਡੇ 'ਚ ਪ੍ਰੋਬਲਮ ਨਾ ਹੀ ਆਵੇ ਤੁਸੀਂ ਕੀ ਫਾਰਮੂਲਾ ਦੇਵੋਗੇ ਖਾਣ ਪੀਣ ਨਾਲ ਸੰਬੰਧਿਤ?
ਖਾਣ ਪੀਣ ਨਾਲ ਸੰਬੰਧਿਤ ਤਾਂ ਸਰ ਸਭ ਤੋਂ ਜ਼ਿਆਦਾ ਜਿਹੜੀਆਂ ਦੋ ਚੀਜ਼ਾਂ ਦੀ ਜ਼ਿਆਦਾ ਵਧੀਆ ਰੋਲ ਹੈ, ਇਕੱਲੇ ਲੀਵਰ ਲਈ ਨਹੀਂ, ਸਾਰੇ ਹੀ ਔਰਗਨ ਵਾਸਤੇ, ਤੇ ਹਲਕਾ ਖਾਣਾ ਤੇ ਦੂਸਰਾ ਐਕਸਰਸਾਈਜ਼, ਸਭ ਤੋਂ ਦੋ ਇੰਪੋਰਟੈਂਟ ਚੀਜ਼ਾਂ ਇਹਦੇ 'ਚ ਹੈਗੀਆਂ ਨੇ। ਹਲਕਾ ਖਾਣਾ ਮਤਲਬ ਨੋਰਮਲ ਜਿਵੇਂ ਆਪਣੀ ਘਰ ਦੀ ਦਾਲ ਸਬਜ਼ੀ, ਰੋਟੀ ਜਾਂ ਸੀਜ਼ਨਲ ਫਰੂਟ ਜਾਂ ਡਰਾਈ ਫਰੂਟਸ। ਜਿਹੜੇ ਪ੍ਰੋਸੈਸਡ ਫੂਡ ਨੇ, ਸ਼ੂਗਰੀ ਚੀਜ਼ਾਂ ਨੇ, ਮੈਦੇ ਵਾਲੀਆਂ ਚੀਜ਼ਾਂ ਨੇ, ਇਹਨਾਂ ਤੋਂ ਜਿੰਨਾ ਦੂਰ ਰਿਹਾ ਜਾਵੇ ਉਨਾ ਜਿਹੜਾ ਹੈ ਲੀਵਰ ਨੂੰ, ਆਪਣੇ ਸਰੀਰ ਨੂੰ ਫਿੱਟ ਰੱਖਣ ਵਾਸਤੇ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ।
ਅੱਛਾ, ਤੁਹਾਨੂੰ ਵੀ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਨੇ, ਸਮੱਸਿਆ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਕਿਹੜੀ ਹੈ ਲੀਵਰ ਨੂੰ ਆਉਂਦੀ ਹੈ, ਜਿਹੜੇ ਲੋਕ ਤੁਹਾਡੇ ਨਾਲ ਸੰਪਰਕ 'ਚ ਆਉਂਦੇ ਨੇ?
ਸਰ, ਜਿੰਨੀਆਂ ਕੁ ਸਾਨੂੰ ਜਿਹੜੀਆਂ ਕਾਲਸ ਰਿਸੀਵ ਹੋਈਆਂ ਨੇ, ਫੈਟੀ ਲੀਵਰ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਹੈ, ਪਰ ਜਿਹੜਾ ਦੁੱਖ ਇਸ ਚੀਜ਼ ਦਾ ਹੈ ਕਿ ਲੋਕ ਇਸ ਚੀਜ਼ ਨੂੰ ਇਗਨੋਰ ਕਰ ਦਿੰਦੇ ਨੇ।
ਫੈਟੀ ਲੀਵਰ ਨੂੰ?
ਹਾਂਜੀ।
ਉਹ ਤਾਂ ਕਹਿੰਦੇ ਜੀ ਹਰੇਕ ਦੇ ਹੀ ਹੈ।
ਹਾਂਜੀ, ਕਿ ਹਰੇਕ ਦਾ ਹੀ ਹੈ, ਇਹ ਤਾਂ ਨਾਰਮਲ ਚੀਜ਼ ਹੈ, ਪਰ ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਇਹ ਨਾਰਮਲ ਨਹੀਂ ਹੈਗਾ। ਇਹ ਤੁਹਾਡੇ ਇਕੱਲੇ ਲੀਵਰ ਦੇ ਡੈਮੇਜ ਹੋਣ ਦੀ ਨਿਸ਼ਾਨੀ ਨਹੀਂ ਹੈਗੀ, ਤੁਹਾਡੇ ਸਾਰੇ ਸਰੀਰ ਨੂੰ ਇਹਦੇ ਨਾਲ ਖਤਰਾ ਹੈ, ਕਿਉਂਕਿ ਲੀਵਰ ਹੀ ਆਪਣੀ ਬਾਡੀ ਦੇ ਵਿੱਚ ਸਭ ਤੋਂ ਵੱਡਾ ਤੇ ਸਭ ਤੋਂ ਜ਼ਰੂਰੀ ਅੰਗ ਹੈ। ਔਰ ਪਰਮਾਤਮਾ ਨੇ, ਤੁਸੀਂ ਦੇਖੋ ਇਹ ਕੁਦਰਤ ਦੇ ਰੰਗ ਕਿ ਇਹਦੇ ਵਿੱਚ ਅਗਰ ਸਾਡਾ ਲੀਵਰ 90% ਤੱਕ ਵੀ ਡੈਮੇਜ ਹੋ ਜਾਂਦਾ ਹੈ ਤੇ ਵਾਹਿਗੁਰੂ ਨੇ ਇਹਨੂੰ ਜਿਹੜੀ ਹੈ ਰਿਕਵਰ ਕਰਨ ਦੀ ਸਮਰੱਥਾ ਦਿੱਤੀ ਹੈ। ਦਵਾਈਆਂ ਦੇ ਨਾਲ ਜਾਂ ਘਰ ਦੇ ਵਿੱਚ ਹੋਮ ਰੈਮੇਡੀਜ਼ ਵਰਤ ਕੇ ਜਾਂ ਕੁਝ ਪ੍ਰੀਕਾਸ਼ਨ ਰੱਖ ਕੇ ਅਸੀਂ ਜਿਹੜਾ ਲੀਵਰ ਹੈ, ਲੀਵਰ ਸਰੋਸਿਸ ਤੱਕ ਕੀ ਹੈ ਉਹ ਰਿਕਵਰ ਕਰ ਸਕਦੇ ਹਾਂ।
ਤੁਸੀਂ ਤਾਂ ਇਹ ਗੱਲ ਵੀ ਕਹਿ ਰਹੇ ਹੋ ਵੀ ਜੇਕਰ ਤੁਹਾਡਾ ਲੀਵਰ ਠੀਕ ਹੈ ਤਾਂ ਤੁਸੀਂ ਬੁੱਢੇ ਬਹੁਤ ਸਮੇਂ ਮੁਤਾਬਕ ਹੀ ਹੋਵੋਗੇ।
ਬਿਲਕੁਲ ਸਰ, ਲੀਵਰ ਫਿੱਟ ਤੋਂ ਲਾਈਫ ਸੁਪਰ ਹਿੱਟ, ਇਹ ਚੀਜ਼ ਤਾਂ ਹੈਗੀ ਉਹ ਹੈਗੀ ਹੈ, ਕਿਉਂਕਿ ਲੀਵਰ ਨੇ ਹੀ ਜੋ ਅਸੀਂ ਖਾਂਦੇ ਆ ਉਹ ਲੀਵਰ ਨੇ ਹੀ ਪਚਾਉਣਾ। ਲੀਵਰ ਦੇ ਦੋ ਮੇਨ ਕੰਮ ਨੇ, ਡਾਈਜੈਸ਼ਨ ਐਂਡ ਮੈਟਾਬੋਲਾਈਜ਼ਿੰਗ। ਡਾਈਜੈਸ਼ਨ ਹੁੰਦੀ ਹੈ ਜਿਹੜੀ ਵੀ ਚੀਜ਼ ਖਾਂਦੇ ਆ ਉਹ ਸਾਡੇ ਸਰੀਰ ਨੂੰ ਕਿਵੇਂ ਨਿਊਟਰੀਐਂਟਸ ਦਿੰਦੀ ਹੈ, ਕਿਵੇਂ ਕਾਰਬੋਹਾਈਡਰੇਟਸ ਦਿੰਦੀ ਹੈ, ਫੈਟ ਦਿੰਦੀ ਹੈ, ਐਨਰਜੀ ਦਿੰਦੀ ਹੈ। ਮੈਟਾਬੋਲਾਈਜ਼ਿੰਗ ਹੋ ਗਿਆ ਕਿ ਜਿਹੜਾ ਸਾਰਾ ਸਾਡਾ ਖਾਧਾ ਹੋਇਆ ਜਿਹੜੀ ਚੀਜ਼ ਹੈਗੀ ਹੈ ਉਹ ਡਾਈਜੈਸਟ ਹੋ ਕੇ ਐਨਰਜੀ ਦੇ ਵਿੱਚ, ਊਰਜਾ ਦੇ ਵਿੱਚ ਕਿਵੇਂ ਚੇਂਜ ਹੁੰਦੀ ਹੈ। ਇਹ ਦੋ ਕੰਮ ਨੇ ਜਿਹੜੇ ਲੀਵਰ ਦੇ ਨੇ ਔਰ ਇਹਦੇ ਤੇ ਹੀ ਸਾਡੀ ਪੂਰੀ ਬਾਡੀ ਜਿਹੜੀ ਹੈ ਫੰਕਸ਼ਨ ਕਰਦੀ ਹੈ, ਚਾਹੇ ਦਿਮਾਗੀ ਕੰਮ ਲਾ ਲਓ, ਕਿਡਨੀਜ਼ ਦਾ ਕੰਮ ਲਾ ਲਓ, ਲੰਗਸ ਦਾ ਲਾ ਲਓ, ਹਾਰਟ ਦੇ ਲਾ ਲਓ, ਸਾਰੇ ਜਿਹੜੇ ਕੰਮ ਨੇ ਇਹ ਲੀਵਰ ਦੇ ਹੀ ਨੇ।
ਲੀਵਰ ਦੇ ਨੇ। ਅੱਛਾ, ਤੇ ਫਿਰ ਜਿਸ ਤਰੀਕੇ ਨਾਲ ਮੈਮ ਨੇ ਕਿਹਾ ਕਿ ਜੇ ਤੁਹਾਡਾ ਲੀਵਰ ਹਿੱਟ ਤਾਂ ਲਾਈਫ ਸੁਪਰ ਹਿੱਟ। ਅੱਛਾ, ਇਹ ਦੱਸੋ ਵੀ ਬਹੁਤ ਸਾਰੇ ਲੋਕ ਆਉਂਦੇ ਨੇ, ਆ ਕੇ ਤੁਹਾਡੀ ਉਮਰ ਦਾ ਵੀ ਭੁਲੇਖਾ ਖਾ ਜਾਂਦੇ ਨੇ। ਅੱਜ ਆਪਾਂ ਉਮਰ ਵਾਲਾ ਵੀ ਭੁਲੇਖਾ ਕੱਢ ਹੀ ਦਈਏ, ਤੁਹਾਨੂੰ ਲੋਕ ਪੁੱਤ ਪੁੱਤ ਕਰੀ ਜਾਂਦੇ ਨੇ ਇੱਥੇ ਆ ਕੇ। ਤੁਹਾਡੀ ਕਿੰਨੀ ਉਮਰ ਹੈ vaid ਜੀ?
ਮੇਰੀ ਉਮਰ 52 ਸਾਲ ਪੂਰੀ ਹੋ ਗਈ, 53ਵਾਂ ਲੱਗ ਗਿਆ। ਤੇ ਆ ਤੁਹਾਡੇ ਸਾਹਮਣੇ ਜਿਹੜਾ ਆਇਆ ਸੀ ਉਹ ਮੈਨੂੰ ਬੇਟਾ ਬੇਟਾ ਕਹੀ ਜਾਂਦਾ ਸੀ, ਤੇ ਜਦੋਂ ਮੈਂ ਉਹਦੀ ਉਮਰ ਪੁੱਛੀ ਉਹ ਮੇਰੇ ਹਾਣ ਦਾ ਹੀ ਸੀ, ਹੈ ਨਾ, ਤੇ ਉਹ ਦੇਖ ਕੇ ਮੈਨੂੰ ਹੈਰਾਨ ਹੋ ਗਿਆ, ਕਹਿੰਦਾ ਵੀ ਮੈਂ ਤੁਹਾਨੂੰ ਬੇਟਾ ਬੇਟਾ ਕਹੀ ਜਾਂਦਾ, ਸੌਰੀ ਕਹਿੰਦਾ। ਮੈਂ ਸੌਰੀ ਤਾਂ ਕੋਈ ਗੱਲ ਨਹੀਂ। ਫਿਰ ਉਹ ਮੈਨੂੰ ਪੁੱਛਦਾ ਸੀ ਕਾਰਨ ਕੀ ਹੈ ਇਹਦਾ।
ਸਭ ਤੋਂ ਬੜਾ ਕਾਰਨ ਦੇਖੋ ਯੋਗ ਆਸਨ, ਐਕਸਰਸਾਈਜ਼ ਤੇ ਆਯੁਰਵੇਦ ਦੇ ਢੰਗ ਨਾਲ ਤੁਸੀਂ ਆਪਣੇ ਜੀਵਨ ਨੂੰ ਜਿਓਗੇ, ਤੁਸੀਂ ਸਦਾ ਹੀ ਯੰਗ ਰਹੋਗੇ।
ਜੀ ਜੀ ਜੀ। ਅੱਛਾ, ਇੱਕ ਗੱਲ ਹੋਰ ਦੱਸੋ, ਤੁਸੀਂ ਮੈਨੂੰ ਅੱਜ ਕਹਿ ਰਹੇ ਸੀ ਵੀ ਅੱਜ ਤੁਹਾਨੂੰ ਨੁਸਖਾ ਫਾਰਮੂਲਾ ਜਿਹੜਾ ਦੇਣਾ ਹੈ ਵੀ ਕਿਸੇ ਵੀ ਦਵਾਈ ਦੀ, ਦੁਨੀਆ ਦੀ ਕਿਸੇ ਦਵਾਈ ਦੀ ਤੁਹਾਨੂੰ ਲੋੜ ਨਹੀਂ ਹੈ ਜੇ ਤੁਹਾਡਾ ਲੀਵਰ ਖਰਾਬ ਹੋਣ ਵੱਲ ਸੰਕੇਤ ਕਰ ਰਿਹਾ, ਸਟਾਰਟਿੰਗ ਹੈਗੀ ਹੈ, ਜਾਂ ਤੁਹਾਡੇ ਲੀਵਰ 'ਚ ਪ੍ਰੋਬਲਮ ਆਉਣ ਵਾਲੀ ਤੁਹਾਨੂੰ ਲੱਗਦਾ ਕਿ ਸ਼ੁਰੂ ਹੋ ਗਈ ਹੈ, ਉਹ ਬਗੈਰ ਦਵਾਈਆਂ ਤੋਂ ਠੀਕ ਕੀਤਾ ਜਾ ਸਕਦਾ। ਅਸੀਂ ਕਿਵੇਂ ਮੰਨ ਲਈਏ ਕਿ ਬਗੈਰ ਦਵਾਈਆਂ ਤੋਂ ਫੈਟੀ ਲੀਵਰ ਜਾਂ ਹੋਰ ਲੀਵਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਆਉਣ ਵਾਲੀਆਂ, ਉਹ ਠੀਕ ਹੋ ਸਕਦੀਆਂ ਨੇ?
ਦੇਖੋ ਜੀ, ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਤੁਸੀਂ ਲੀਵਰ ਜਿੰਨਾ ਮਰਜ਼ੀ ਫੈਟੀ ਆ, ਤੁਸੀਂ ਇਹਨੂੰ ਠੀਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਯੋਗਾ ਦੇ ਵਿੱਚ ਦੋ ਤਿੰਨ ਆਸਨ ਹੈ ਜੋ ਲੀਵਰ ਦੇ ਨਾਲ ਹੀ ਸੰਬੰਧਿਤ ਨੇ, ਹਨਾ। ਹਲ ਆਸਨ, ਪਦਮ ਆਸਨ। ਅਗਰ ਤੁਸੀਂ ਹਲ ਆਸਨ ਕਰਦੇ ਹੋ, ਤੁਹਾਡਾ ਕਿੰਨਾ ਮਰਜ਼ੀ ਲੀਵਰ ਫੈਟੀ ਆ, A grade, 2 grade, ਹਨਾ, ਜਾਂ ਕਿਸੇ ਨੂੰ ਲੱਗਦਾ ਮਾੜੀ ਮੋਟੀ ਮੈਨੂੰ ਸਮੱਸਿਆ ਆਊਗੀ ਲੀਵਰ ਦੀ, ਆਵੇ ਨਾ, ਹਨਾ, ਤਾਂ ਉਹਦੇ ਲਈ ਆਸਨ, ਹਲ ਆਸਨ ਸਭ ਤੋਂ ਉੱਤਮ ਹੈ।
ਚਲੋ, ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਬਾਬਤ ਵੀ, ਪਰ ਮੈਮ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਇਹ ਹੁੰਦੀਆਂ ਨੇ ਕਿ ਅਸੀਂ ਘਰੇਲੂ ਨੁਸਖੇ ਵੀ ਅਜ਼ਮਾ ਲੈਂਦੇ ਹਾਂ, ਅਸੀਂ ਟੋਟਕੇ ਵੀ ਬੜੇ ਅਜ਼ਮਾ ਲੈਂਦੇ ਹਾਂ, ਹਰੇਕ ਹੀ ਬੰਦਾ ਅੱਜ ਕੱਲ੍ਹ ਗੂਗਲ ਕਰ ਲੈਂਦਾ ਤੇ ਪਰ ਕਈ ਵਾਰ ਉਹ ਬਹੁਤ ਜ਼ਿਆਦਾ ਨੁਕਸਾਨਦੇਹ ਵੀ ਸਾਬਿਤ ਹੋ ਜਾਂਦਾ ਆਪਣੀ ਮਰਜ਼ੀ ਨਾਲ ਕੋਈ ਵੀ ਮੈਡੀਸਨ, ਕੋਈ ਵੀ ਨੁਸਖਾ ਫਾਰਮੂਲਾ ਜਿਹੜਾ ਅਗਰ ਕੋਈ ਲੈ ਲੈਂਦਾ। ਇਹ ਦੱਸੋ ਵੀ ਅਗਰ ਜਿੱਥੇ ਜਾ ਕੇ ਹਰ ਚੀਜ਼ ਫੇਲ ਹੋ ਜਾਂਦੀ ਹੈ, ਤੁਸੀਂ ਕਹਿ ਰਹੇ ਹੋ ਕਿ ਕੁਦਰਤ ਉੱਥੋਂ ਸ਼ੁਰੂ ਹੁੰਦੀ ਹੈ।
ਬਿਲਕੁਲ ਸਰ, ਕੁਦਰਤ ਆਪਾਂ ਇਹ ਕੁਦਰਤ ਦੇ ਹੀ ਜਿਹੜਾ ਇਹ ਬਾਡੀ ਅਸੀਂ ਆਯੁਰਵੇਦ ਤਾਂ ਸਰ ਕੁਦਰਤ ਹੀ ਹੈ। ਜਿੰਨਾ ਜ਼ਿਆਦਾ ਆਪਾਂ ਕੁਦਰਤ ਦੇ ਨੇੜੇ ਹੋਵਾਂਗੇ, ਉਨਾ ਹੀ ਬਿਮਾਰੀਆਂ ਤੋਂ ਦੂਰ ਰਹਾਂਗੇ। ਕੋਈ ਵੀ ਬਿਮਾਰੀ ਆਪਾਂ ਨੂੰ ਨਹੀਂ ਲੱਗਦੀ ਅਗਰ ਆਪਾਂ ਕੁਦਰਤ ਦੇ ਹਿਸਾਬ ਦੇ ਨਾਲ ਜਿਹੜੀ ਆਪਣੀ ਜ਼ਿੰਦਗੀ ਆ ਉਹ ਜਿਉਂਦੇ ਆ, ਕੁਦਰਤ ਦੇ ਹਿਸਾਬ ਨਾਲ ਖਾਂਦੇ ਪੀਂਦੇ ਆ। ਅਗਰ ਕੁਦਰਤ ਤੋਂ ਉਲਟ ਜਾ ਕੇ ਕੋਈ ਵੀ ਕੰਮ ਕਰਾਂਗੇ ਤਾਂ ਬਿਮਾਰੀਆਂ ਨੇ ਸੱਦਾ ਤਾਂ ਫਿਰ ਆਉਣਾ ਹੀ ਆਉਣਾ ਉਸ ਚੀਜ਼ ਦਾ।
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਤੁਹਾਡੇ ਕੋਲ ਨੁਸਖਾ ਹੈ, ਫਾਰਮੂਲਾ ਹੈ, ਜਦੋਂ ਸਾਰੇ ਪਾਸਿਓਂ ਤੁਹਾਡੇ ਹੱਥ ਖੜੇ ਹੋ ਜਾਣ, ਇਹ ਕਹਿ ਦੇਣ ਵੀ ਹੁਣ ਤੇ ਕੋਈ ਆਸ ਹੀ ਹੈ ਨਹੀਂ ਲੀਵਰ ਠੀਕ ਹੋਣ ਦੀ, ਤੇ ਉਹ ਨੁਸਖਾ ਕਿਹੜਾ ਹੈ ਜਿਹੜਾ ਤੁਸੀਂ ਕਹਿ ਰਹੇ ਵੀ ਮੈਂ ਤੁਹਾਨੂੰ ਆ ਕੇ ਪੁੱਛਿਆ ਵੀ ਲੀਵਰ ਠੀਕ ਹੋ ਸਕਦਾ, ਤੁਸੀਂ ਮੈਨੂੰ ਕਿਹਾ ਜੀ ਲੀਵਰ ਤਾਂ ਅੱਧੇ ਚਮਚੇ ਦੀ ਮਾਰ ਆ, ਉਹ ਕਿਹੜਾ ਅੱਧਾ ਚਮਚਾ ਜੀ?
ਹਾਂਜੀ ਬਿਲਕੁਲ ਸਰ, ਅਗਰ ਆਪਾਂ ਪਹਿਲਾਂ ਤਾਂ ਅਸੀਂ ਘਰ 'ਚ ਹੀ ਆਪਾਂ ਸੁਜੈਸਟ ਕਰਦੇ ਹਾਂ ਕਿ ਲੋਕ ਆਪਣੇ ਜਿਹੜੇ ਨੇ, ਹੁਣ ਹਰ ਇੱਕ ਨੂੰ ਤਕਰੀਬਨ ਪਤਾ ਹੈ ਕਿ ਡਿਟੌਕਸੀਫਾਈ ਕਰਕੇ ਆਪਣੀ ਬਾਡੀ ਨੂੰ ਤਾਂ ਲਿਵਰ ਨੂੰ ਠੀਕ ਰੱਖਿਆ ਜਾ ਸਕਦਾ। ਇਹਦੇ ਵਿੱਚ ਕੀ ਨੇ, ਆਪਾਂ lemon juice, beet root juice, ਇਹ ਚੀਜ਼ਾਂ ਘਰੇ ਵੀ ਵਰਤੀਆਂ ਜਾ ਸਕਦੀਆਂ ਨੇ। ਹਰਬਲ ਟੀ, ਟਰਮਰਿਕ ਟੀ, ਅਦਰਕ ਵਾਲੀ ਚਾਹ, ਇਹ ਸਾਰੀਆਂ ਚੀਜ਼ਾਂ ਲਿਵਰ ਫਰੈਂਡਲੀ ਨੇ। ਪਰ ਅਗਰ ਤੁਹਾਨੂੰ ਮੈਡੀਸਨ ਲੈਣ ਦੀ ਜ਼ਰੂਰਤ ਹੈ ਤਾਂ ਆਪਾਂ ਐਲੋਪੈਥੀ ਦਵਾਈ ਦੇ ਸਾਈਡ ਇਫੈਕਟਸ ਤੋਂ ਬਚਦੇ ਹੋਏ, ਬਜਾਏ ਕਿ ਉੱਧਰ ਦਾ ਰੁੱਖ ਕਰਨ ਦੀ ਬਜਾਏ ਤਾਂ ਅਸੀਂ ਆਯੁਰਵੈਦ ਵੱਲ ਮੁੜੀਏ ਅਤੇ ਆਯੁਰਵੈਦਿਕ ਹਰਬਸ ਦਾ ਪ੍ਰਯੋਗ ਕਰਕੇ ਜਿਹੜਾ ਹੈ ਆਪਣੇ ਲਿਵਰ ਨੂੰ ਤੰਦਰੁਸਤ ਬਣਾਈਏ।
ਅੱਛਾ,
ਤੇ ਸਾਡੀ ਸਰ ਜਿਹੜੀ ਮੈਡੀਸਨ ਹੈਗੀ ਹੈ, ਜਿਹੜੀ ਤੁਸੀਂ ਅੱਧੇ ਚਮਚੇ ਦੀ ਗੱਲ ਕੀਤੀ ਹੈ, ਉਹ ਇਹ ਮੈਡੀਸਨ
ਨਹੀਂ, ਹਰੇਕ ਨੂੰ ਕਹਿੰਦੇ ਨੇ ਢਾਬੇ ਵਾਲੇ vaid ਤਾਂ ਇਹੀ ਕਹਿੰਦੇ ਨੇ ਵੀ ਅੱਧੇ ਚਮਚੇ ਦੀ ਮਾਰ, ਅੱਧੇ ਚਮਚੇ ਦੀ ਮਾਰ।
ਅੱਧੇ ਚਮਚੇ ਦੀ ਮਾਰ ਹੈ ਸਰ ਇਹ। ਇਹਦੇ ਪਹਿਲੇ ਦਿਨ ਦੀ ਡੋਜ਼ ਤੋਂ ਜਿਹੜਾ ਤੁਹਾਡੀ ਲਿਵਰ ਦੀ ਪ੍ਰੋਬਲਮ ਹੈ, ਉਹ ਜਿਹੜੀ ਪੇਸ਼ੈਂਟ ਨੂੰ ਖਾਣ ਤੋਂ ਬਾਅਦ ਪਤਾ ਲੱਗਣ ਲੱਗ ਜਾਂਦਾ।
ਸਿਰਫ ਅੱਧਾ ਚਮਚਾ?
ਅੱਧਾ ਚਮਚਾ, ਅੱਧਾ ਚਮਚਾ।
ਇੰਨਾ?
ਹਾਂਜੀ, ਇਹ ਅੱਧਾ ਚਮਚਾ ਇਹ ਸਾਡਾ ਆਪਣਾ ਤਿਆਰ ਕੀਤਾ ਹੋਇਆ ਜਿਹੜਾ ਸਿਰਪ ਹੈ, ਇਹ ਉਹਦੇ ਨਾਲ ਇਹ
ਸਿਰਪ ਦਾ ਇਸਤੇਮਾਲ ਇਹ ਕਿਵੇਂ ਕਰਨਾ ਜੀ? ਇਹ ਨਾਲ ਨਾਲ ਕਰਨਾ ਜੀ?
ਹਾਂਜੀ ਸਰ, ਇਹ 2 ਚਮਚ, ਇਹਦੇ 2 ਚਮਚ ਜਿਹੜੇ ਹੈਗੇ ਅੱਧੇ ਗਲਾਸ ਪਾਣੀ ਦੇ ਵਿੱਚ ਪਾ ਕੇ,
ਅੱਛਾ, ਇਹਦੇ ਵੀ ਅੱਧੇ ਚਮਚੀ ਪਾਉਣੇ।
ਇਹ ਸਿਰਪ ਦੇ 2 ਚਮਚ, ਹਾਂਜੀ, ਅੱਧੇ ਗਲਾਸ ਪਾਣੀ ਦੇ ਵਿੱਚ ਪਾ ਕੇ 2 ਚਮਚ ਜਿਹੜੇ ਹੈਗੇ, ਇਹਦੇ ਨਾਲ ਇਹ ਅੱਧਾ ਚਮਚ ਜਿਹੜਾ ਹੈਗਾ ਸਾਡੇ ਬਣਾਏ ਹੋਏ ਚੂਰਨ ਦਾ ਲਿਆ ਜਾ ਸਕਦਾ ਹੈ, ਜਿਹਦੇ ਨਾਲ ਪਹਿਲੇ ਦਿਨ ਤੋਂ ਹੀ ਜਿਹੜਾ ਅਫਰੇਮਾ ਜਾਂ ਐਸੀਡਿਟੀ ਬਣਦੀ ਹੈ ਜਾਂ ਭੁੱਖ ਨਹੀਂ ਲੱਗਦੀ ਜਾਂ ਥੋੜ੍ਹਾ ਜਿਹਾ ਖਾਣ ਤੋਂ ਬਾਅਦ ਆਪਾਂ ਨੂੰ ਇਹ ਫੀਲ ਹੁੰਦਾ ਕਿ ਢਿੱਡ ਭਰ ਗਿਆ ਜਾਂ ਅਫਰੇਮਾ ਜਿਹਾ ਫੀਲ ਹੁੰਦਾ ਜਾਂ ਸਾਰਾ ਦਿਨ ਭੁੱਖ ਨਹੀਂ ਲੱਗਦੀ, ਇਹਨਾਂ ਸਾਰੀਆਂ ਅਲਾਮਤਾਂ ਤੋਂ ਪਹਿਲੇ ਦਿਨ ਦੀ ਡੋਜ਼ ਤੋਂ ਬਾਅਦ ਹੀ ਜਿਹੜਾ ਹੈ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ।
ਅੱਛਾ ਅੱਛਾ, ਠੀਕ ਹੈ। ਸਾਰਾ ਦਿਨ ਭੁੱਖ ਹੀ ਨਹੀਂ ਲੱਗਦੀ ਜੀ। ਅੱਛਾ, ਇਹ ਬਹੁਤ ਵਾਰ ਇਹ ਹੁੰਦਾ ਜੀ ਭੁੱਖ ਨਹੀਂ ਲੱਗਦੀ, ਬਹੁਤ ਵਾਰ ਹੁੰਦਾ ਕਿ ਮੈਨੂੰ ਤਾਂ ਜੀ ਭੁੱਖ ਹੀ ਬੜੀ ਲੱਗਦੀ ਹੈ, ਮਤਲਬ ਐਂ ਲੱਗਦਾ ਜਿਵੇਂ ਕੋਈ ਧਰਤੀ ਪੱਟ ਰਿਹਾ ਹੁੰਦਾ ਢਿੱਡ 'ਚ, ਜੇ ਕੁਝ ਨਾ ਮਿਲੇ ਮੈਨੂੰ ਤਾਂ ਬੇਹੋਸ਼ੀ, ਉਹ ਵੀ ਸਿੰਪਟਮ ਹੈ ਜੀ ਵੀ ਇਹ ਲੀਵਰ ਫੈਟੀ ਹੈ?
ਉਹ ਵੀ ਸਰ ਬਿਲਕੁਲ, ਅਗਰ ਭੁੱਖ ਦਾ ਜ਼ਿਆਦਾ ਲੱਗਣਾ ਵੀ ਘੱਟ ਲੱਗਣਾ ਵੀ ਹੈ ਤਾਂ ਬਿਮਾਰੀ ਦਾ ਸੰਕੇਤ ਹੀ।
ਓਕੇ
ਹਾਂਜੀ, ਜਿਵੇਂ ਆਪਾਂ ਸ਼ੂਗਰ ਰੋਗੀ ਕਹਿ ਦਿੰਦੇ ਕਿ ਸਾਨੂੰ ਬਹੁਤ ਵਾਰੀ ਕਈ ਵਾਰ ਖਾ ਵੀ ਲਿਆ ਫਿਰ ਵੀ ਭੁੱਖ ਲੱਗੀ ਜਾਂਦੀ ਹੈ, ਭੁੱਖ ਬਹੁਤ ਲੱਗਦੀ ਹੈ। ਜ਼ਿਆਦਾ ਵੀ ਲੱਗਣਾ ਔਰ ਘੱਟ ਵੀ ਲੱਗਣਾ, ਦੋਨਾਂ ਹੀ ਬਿਮਾਰੀ ਵੱਲ ਸੰਕੇਤ ਹੈਗੀਆਂ ਜਿਹੜੀਆਂ ਚੀਜ਼ਾਂ।
ਜੀ, ਚਲੋ ਅੱਛਾ vaid ਜੀ, ਫਿਰ ਤੁਸੀਂ ਸਾਨੂੰ ਉਹ ਤਰੀਕਾ ਢੰਗ ਦੱਸੋ ਜਿਸ ਬਾਬਤ ਤੁਸੀਂ ਅੱਜ ਸਾਨੂੰ ਖਾਸ ਕਰਕੇ ਬੁਲਾਇਆ ਔਰ ਤੁਸੀਂ ਕਿਹਾ ਕਿ ਬਗੈਰ ਦਵਾਈਆਂ ਤੋਂ ਅੱਜ ਤੁਹਾਡਾ ਲੀਵਰ ਹੈਗਾ ਉਹ ਠੀਕ ਕਰਾਂਗੇ ਜਿਹੜਾ ਸ਼ੁਰੂਆਤੀ ਦੌਰ ਦੇ ਵਿੱਚ ਉਹ ਖਰਾਬ ਹੋਣ ਵੱਲ ਵੱਧ ਰਿਹਾ।
ਜੀ। ਆਜੋ ਤੁਹਾਨੂੰ ਨਾਲ ਕਰਕੇ ਦਿਖਾਉਂਦੇ ਆ,
ਐਕਸਰਸਾਈਜ਼ ਕਰਕੇ ਵੀ ਦਿਖਾਓਗੇ ਐਕਸਰਸਾਈਜ਼?
ਤਾਂ ਹੀ ਸਮਝ ਲੱਗੂ ਸਰ ਸਾਡੇ ਜਿਹੜੇ ਆਡੀਅੰਸ ਹੈ ਜਾਂ ਜਿਹੜੇ ਸਾਡੇ ਸਰੋਤੇ ਆ। ਆਜੋ
ਜੀ, ਤੁਸੀਂ ਦੇਖੋ ਅੱਜ vaid ਜੀ ਦਾ ਕਹਿਣਾ ਕਿ ਕੁਝ ਕੁ ਐਕਸਰਸਾਈਜ਼ਸ ਹੈਗੀਆਂ ਨੇ, ਉਹ ਐਕਸਰਸਾਈਜ਼ਸ ਦੇ ਜ਼ਰੀਏ ਹੀ ਅੱਜ ਤੁਹਾਡਾ ਲੀਵਰ ਜਿਹੜਾ ਖਰਾਬ ਹੋਣ ਵੱਲ ਨੂੰ ਤੁਰ ਪਿਆ ਉਸ ਨੂੰ ਠੀਕ ਕੀਤਾ ਜਾ ਸਕਦਾ। ਇਹ ਇਹਨਾਂ ਨੇ ਨਾਲ ਨਾਲ ਯੋਗਾਸਨ ਚਾਰਟ ਵੀ ਜਿਹੜਾ ਬਣਾਇਆ ਹੋਇਆ, ਐਕਸਰਸਾਈਜ਼ ਵਾਲਾ ਚਾਰਟ ਵੀ ਬਣਾਇਆ ਹੋਇਆ, ਬਹੁਤ ਬਾਰੀਕੀ ਦੇ ਨਾਲ ਜਿਹੜੀਆਂ ਚੀਜ਼ਾਂ ਸਮਝਾਈਆਂ ਗਈਆਂ ਨੇ। ਅੱਛਾ, ਇਹਦੇ ਵਿੱਚੋਂ ਜਿਹੜਾ ਤੁਸੀਂ ਤੁਹਾਡੀ ਉਮਰ, ਮੈਂ ਜਦੋਂ ਤੋਂ ਵੀ ਤੁਹਾਡੇ ਕੋਲ ਆਉਣਾ ਮੈਨੂੰ ਲੱਗਦਾ ਕਿ ਤੁਸੀਂ ਜਵਾਨ ਹੋਣ ਵੱਲ ਵੱਧ ਰਹੇ ਹੋ, ਬੁਢਾਪੇ ਵੱਲ ਨਹੀਂ। ਤੁਹਾਡਾ ਸਭ ਤੋਂ ਫੇਵਰੇਟ ਕਿਹੜਾ ਹੈ ਜਿਹੜਾ ਇਹਦੇ ਵਿੱਚੋਂ ਆਸਨ ਹੈ ਜਿਹਨੂੰ ਜਿਸ ਕਰਕੇ ਤੁਸੀਂ ਜਵਾਨ ਜਿਹੜੀ ਦਿੱਖ ਹੈਗੀ ਹੈ ਬਰਕਰਾਰ ਰੱਖੀ ਹੋਈ ਹੈ?
ਸਰ, ਉਹਦੇ ਲਈ ਹੈਗਾ ਸਭ ਤੋਂ ਪਹਿਲਾਂ ਹਲ ਆਸਨ, ਉਹ ਤੋਂ ਬਾਅਦ ਹੈਗਾ ਪਦਮ ਆਸਨ।
ਅੱਛਾ ਜੀ, ਓਕੇ।
ਇਹ ਦੋਏ ਮੈਂ ਜ਼ਰੂਰ ਕਰਦਾ ਅਤੇ ਸਭ ਨੂੰ ਸੁਜੈਸਟ ਕਰਦਾ ਵੀ ਇਹ ਤੁਸੀਂ ਜ਼ਰੂਰ ਕਰੋ ਅਗਰ ਤੁਸੀਂ ਯੰਗ ਰਹਿਣਾ, ਫਿੱਟ ਰਹਿਣਾ, ਲੀਵਰ ਨੂੰ ਠੀਕ ਰੱਖਣਾ ਆਪਣੇ।
ਮਤਲਬ ਇਹ ਲੀਵਰ ਵਾਸਤੇ ਤੁਸੀਂ ਦੇਖੋ vaid ਜੀ ਦਾ ਕਹਿਣਾ ਹੈ ਕਿ ਹਲ ਆਸਨ ਹੈ ਔਰ ਇਹ ਪਦਮਾ ਆਸਨ ਹੈਗਾ, ਇਹ ਦੋਨੇ ਆਸਨ ਨੇ ਜਿਹੜੇ ਲੀਵਰ ਵਾਸਤੇ ਰਾਮਬਾਣ ਨੇ। ਬਗੈਰ ਦਵਾਈਆਂ ਤੋਂ ਜਿਹੜੇ ਸ਼ਖਸ ਆਪਣਾ ਲੀਵਰ ਤੰਦਰੁਸਤ ਰੱਖਣਾ ਚਾਹੁੰਦੇ ਨੇ, ਬਿਮਾਰ ਨਹੀਂ ਰੱਖਣਾ ਚਾਹੁੰਦੇ ਉਸ ਨੂੰ, ਤੇ ਫਿਰ ਇਹ ਕਰਨਾ ਕਿਵੇਂ ਸਾਨੂੰ ਇਹ ਵੀ ਦੱਸ ਦਿਓ, ਤਾਂ ਬੜਾ ਔਖਾ ਜਿਹਾ ਲੱਗਦਾ ਜੀ, ਬਹੁਤ ਮਰੋੜਾ ਮਰਾੜੀ ਹੋਈ ਪਈ ਹੈ ਇੱਥੇ ਤੇ।
ਨਹੀਂ ਨਹੀਂ, ਬਹੁਤ ਸੌਖਾ ਹੈ, ਬਿਲਕੁਲ ਸਿੰਪਲ ਹੈ ਜੀ। ਆਜੋ ਤੁਹਾਨੂੰ ਮੈਂ ਦੱਸਦਾ ਕਰ।
ਜੀ, ਚਲੋ ਫਿਰ ਅਸੀਂ ਤੁਹਾਨੂੰ ਜਿਹੜੇ vaid ਜੀ ਨੇ ਇਹ ਕਰਕੇ ਦਿਖਾਉਣਗੇ ਜਿਹੜਾ ਐਕਸਰਸਾਈਜ਼ ਹੈਗੀ ਹੈ, ਉਹ ਐਕਸਰਸਾਈਜ਼ ਜਿਸ ਨਾਲ ਅਸੀਂ ਆਪਣੇ ਲੀਵਰ ਨੂੰ ਤੰਦਰੁਸਤ ਰੱਖ ਸਕਦੇ ਹਾਂ ਔਰ ਆਪਣੇ ਲੀਵਰ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਇਹ ਪੈਂਟ ਤੇ ਜੀਨਸ ਦੇ ਪੈਂਟ ਨਾਲ ਹੀ ਕਰ ਲਿਓਗੇ?
ਹਾਂ, ਕੋਈ ਗੱਲ ਨਹੀਂ, ਆਜੋ ਜੀ ਨਾਲ ਚੱਲੂ।
ਅੱਛਾ ਜੀ, ਇਹ ਕਿਹੜਾ ਆਸਣ ਹੈ ਜੀ?
ਲਓ ਜੀ, ਇਹ ਪਦਮ ਆਸਨ ਹੈ ਜੀ।
ਅੱਛਾ।
ਇਹ ਪਦਮ ਆਸਨ ਹੈ, ਬਿਲਕੁਲ ਸਿੰਪਲ ਹੈ।
ਹੂੰ ਹੂੰ
ਅੱਗੇ ਆਪਣੇ ਸ਼ਹਿਰਾਂ 'ਚ ਤੁਸੀਂ ਦੇਖਿਆ ਹੋਣਾ, ਜਿੰਨੇ ਆਪਣੇ ਲਾਲਾ ਜੀ ਹੁੰਦੇ ਸੀ ਬੈਠਣੇ ਵਾਲੇ, ਉਹ ਐਂ ਬਹਿੰਦੇ ਹੁੰਦੇ ਸੀ ਹੱਟੀ 'ਚ ਅਤੇ ਨਾਲ ਦੀ ਨਾਲ ਪਦਮ ਆਸਨ ਕਰ ਲੈਂਦੇ ਸੀ, ਨਾਲੇ ਦੁਕਾਨ 'ਤੇ ਬੈਠੇ ਰਹਿੰਦੇ ਸੀ, ਨਾਲੇ ਉਹਨਾਂ ਦਾ ਜਿਹੜਾ ਸਰੀਰ ਹੁੰਦਾ ਸੀ ਉਹ ਫਿੱਟ ਰਹਿੰਦਾ ਸੀ। ਇੱਕ ਤਾਂ ਇਹ ਹੋ ਗਿਆ, ਇੱਕ ਇਹਦੇ ਨਾਲ ਆਹ ਬਿਲਕੁਲ ਸਿੰਪਲ ਤਰੀਕੇ ਨਾਲ ਇਹ ਕਰਨਾ ਆਪਾਂ ਨੇ। ਇਹ ਹੋ ਗਿਆ ਜੀ।
ਇਹ ਤਾਂ ਪੀਂਘ ਵਾਲੀ ਬਾਹਾਂ ਦੀ ਤੁਸੀਂ।
ਹਾਂ ਬਸ, ਅਤੇ ਇੱਕ ਤੁਹਾਨੂੰ ਮੈਂ ਹਲ ਆਸਨ ਕਰਕੇ ਦਿਖਾ ਦਿੰਦਾ ਜੀ।
ਅੱਛਾ ਜੀ। ਸੋ ਤੁਸੀਂ ਦੇਖੋ, ਇਹ ਉਹ ਐਕਸਰਸਾਈਜ਼ ਹੈਗੀ ਹੈ ਜਿਸ ਐਕਸਰਸਾਈਜ਼ ਦੇ ਜ਼ਰੀਏ vaid ਜੀ ਦਾ ਕਹਿਣਾ ਹੈ ਕਿ ਆਪਣੇ ਆਪ ਨੂੰ ਤੰਦਰੁਸਤ ਰੱਖਿਆ ਜਾ ਸਕਦਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਇਹ ਦੇਖੋ, ਇਹ ਹਲ ਆਸਨ ਹੈਗਾ ਲੀਵਰ ਨੂੰ ਸੈੱਟ ਰੱਖਣ ਵਾਲਾ, ਬਗੈਰ ਦਵਾਈਆਂ ਤੋਂ, ਬਗੈਰ ਕਿਸੇ ਨੁਸਖਿਆਂ ਤੋਂ, ਬਗੈਰ ਕਿਸੇ ਟੋਟਕਿਆਂ ਤੋਂ। vaid ਜੀ ਦਾ ਕਹਿਣਾ ਹੈ ਕਿ ਇਸ ਤਰੀਕੇ ਨਾਲ ਜਿਹੜਾ ਸ਼ਖਸ ਇਹ ਹਲ ਆਸਨ ਕਰੇਗਾ ਉਸ ਦਾ ਲੀਵਰ ਹੈਗਾ ਬਹੁਤ ਰੇਅਰ ਚਾਂਸ ਹੋ ਜਾਂਦੇ ਨੇ ਕਿ ਕਿਤੇ ਜਾ ਕੇ ਖਰਾਬ ਹੋਵੇ। ਅੱਛਾ, ਤੇ ਫਿਰ ਅਸੀਂ ਵੀ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ ਅੱਜ vaid ਜੀ ਨਾਲ ਕਿ ਜਿਹੜਾ ਆਸਨ ਹੈਗੇ ਕਿੰਨੇ ਕੁ ਸੌਖੇ ਨੇ ਔਰ ਕਿਸ ਤਰੀਕੇ ਨਾਲ ਉਹਨਾਂ ਨੂੰ ਕੀਤਾ ਜਾ ਸਕਦਾ ਹੈ। ਲਓ ਜੀ, ਫਿਰ ਅਸੀਂ ਵੀ ਇਸੇ ਅੰਦਾਜ਼ ਦੇ ਵਿੱਚ ਜਿਹੜੀ ਗੱਲਬਾਤ ਹੈਗੀ ਉਹ ਕਰਾਂਗੇ। ਅੱਛਾ vaid ਜੀ, ਫਿਰ ਜਾਂਦੇ ਜਾਂਦੇ ਸਾਨੂੰ ਇਹ ਵੀ ਦੱਸ ਦਿਓ ਕਿ ਜਿਹੜੇ ਲੋਕ ਇਹ ਆਸਣ ਵਗੈਰਾ ਦੇ ਉੱਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਨੇ, ਬਹੁਤ ਵਾਰ ਹੁੰਦਾ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਪਰ ਸਾਡੇ ਕੋਲੋਂ ਹੁੰਦੇ ਨਹੀਂ, ਇਹ ਤੁਸੀਂ ਕਿਵੇਂ ਸਿੱਖੇ?
ਸਰ ਅਸਲ ਦੇ ਵਿੱਚ ਕਈ ਸਾਲ ਪਹਿਲਾਂ ਸਾਡੇ ਘਰ ਦੇ ਨੇੜੇ ਪੰਡਤ ਜੀ ਹੁੰਦੇ ਸੀ, ਸਾਡੇ ਫਾਦਰ ਸਾਹਿਬ ਆਰਮੀ ਸੀਗੇ ਅਤੇ ਉਹ ਸਾਨੂੰ ਸੰਸਕ੍ਰਿਤ ਸਿਖਾਉਂਦੇ ਹੁੰਦੇ ਸੀ, ਨਾਲ ਯੋਗ ਆਸਨ ਸਿਖਾਉਂਦੇ ਹੁੰਦੇ ਸੀਗੇ ਅਤੇ ਉੱਥੋਂ ਹੀ ਸਿੱਖੇ ਆ ਜੀ ਅਸੀਂ। ਅਤੇ ਉਦੋਂ ਤੋਂ ਹੀ ਇਹਨਾਂ ਨੂੰ ਮੈਂ ਆਪਦੇ ਉੱਤੇ ਅਪਲਾਈ ਕਰ ਰਿਹਾ ਅਤੇ ਆਪਣੇ ਬੱਚਿਆਂ ਦੇ ਉੱਤੇ, ਹੈ ਨਾ। ਅਤੇ ਜਦ ਹੀ ਉਹ ਕਿਰਪਾ ਹੈ ਪਰਮਾਤਮਾ ਦੀ ਅਤੇ ਫਿੱਟ ਐਂਡ ਫਾਈਨ ਹੈ। ਕੋਈ ਮੇਰੀ 53 ਸਾਲ ਦੀ ਉਮਰ ਹੋ ਗਈ ਜੀ, ਕੋਈ ਫੈਟੀ ਲੀਵਰ ਨਹੀਂ, ਕੋਈ BP ਨਹੀਂ, ਕੋਈ ਸ਼ੂਗਰ ਨਹੀਂ, ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ ਜੀ, ਸਿਰਫ ਯੋਗ ਆਸਨਾਂ ਕਰਕੇ।
ਅੱਛਾ, ਤੇ ਫਿਰ ਜਿਹੜਾ ਇਸ ਤਰ੍ਹਾਂ ਦੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਨੁਸਖੇ ਫਾਰਮੂਲੇ 'ਚ ਪਾਈਆਂ ਹੋਈਆਂ ਨੇ? ਤੁਸੀਂ ਕਹਿ ਰਹੇ ਹੋ ਕਿ ਜਿਹੜਾ ਗ੍ਰੇਡ 1 'ਚ ਚਲਿਆ ਗਿਆ, 2 'ਚ ਚਲਿਆ ਗਿਆ, 3 'ਚ ਚਲਿਆ ਗਿਆ, ਇਸ ਤਰ੍ਹਾਂ ਦੀ ਕਿਹੜੀਆਂ ਚੀਜ਼ਾਂ ਹੈਗੀਆਂ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਅੱਧੇ ਚਮਚੇ ਦੀ ਮਾਰ ਹੈ?
ਉਹ 8 ਚੀਜ਼ਾਂ ਹੀ ਸਾਡੀਆਂ ਪਾਈਆਂ ਹੋਈਆਂ, ਕੁਟਕੀ, ਭੂਮੀ ਆਮਲਾ, ਮਕੋਏ, ਇਹ 7-8 ਚੀਜ਼ਾਂ ਤੋਂ ਬਣਾ ਕੇ ਅਸੀਂ ਤਿਆਰ ਕੀਤਾ ਹੋਇਆ ਨੁਸਖਾ ਸੀ। ਉਹ ਅੱਧਾ ਚਮਚ ਸਵੇਰੇ ਖਾਣਾ ਹੁੰਦਾ ਜੀ, ਅੱਧਾ ਚਮਚ ਸ਼ਾਮ ਨੂੰ। ਜਿੰਨਾ ਮਰਜ਼ੀ ਲੀਵਰ ਸਾਡਾ ਫੈਟੀ ਹੈ, ਬਿਲਕੁਲ ਠੀਕ ਹੋ ਜਾਂਦਾ ਜੀ ਉਹਦੇ ਨਾਲ ਉਹ।
ਜੀ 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 ਜੀ। ਸੋ ਇਹ ਤੁਹਾਨੂੰ ਅਸੀਂ ਦਿਖਾਇਆ ਕਿਸ ਤਰੀਕੇ ਨਾਲ ਜਿਹੜੇ ਆ ਲੀਵਰ ਦੀ ਅਗਰ ਕੋਈ ਦਿੱਕਤ, ਲੀਵਰ ਦੀ ਅਗਰ ਕੋਈ ਪ੍ਰੋਬਲਮ ਹੈ ਤਾਂ ਉਸ ਨੂੰ ਕਿਸ ਤਰੀਕੇ ਨਾਲ ਠੀਕ ਕੀਤਾ ਜਾ ਸਕਦਾ, ਆਪਣੇ ਲੀਵਰ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ। ਜੀ
ਜੀ, ਅਤੇ ਯੋਗ ਜ਼ਰੂਰ ਕਰਨਾ ਚਾਹੀਦਾ। ਆਪਾਂ ਜਗ੍ਹਾ ਜਗ੍ਹਾ ਪੜ੍ਹ ਤਾਂ ਲੈਂਦੇ ਹਾਂ ਯੋਗ ਭਜਾਏ ਰੋਗ ਹੈ ਨਾ, ਪਰ ਅਪਲਾਈ ਨਹੀਂ ਕਰਦੇ। ਯੋਗਾ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ ਅਤੇ ਆਪਣੇ ਸਰੀਰ ਨੂੰ ਤੰਦਰੁਸਤੀ ਵੱਲ ਲੈ ਕੇ ਜਾਣਾ ਚਾਹੀਦਾ ਜੀ।
ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾਈਆਂ ਨੇ, vaid ਜੀ ਨੇ ਉਹ ਐਕਸਰਸਾਈਜ਼ ਵੀ ਕਰਕੇ ਦਿਖਾਈ ਹੈ ਜਿਸ ਬਾਬਤ ਸਾਨੂੰ ਸਪੈਸ਼ਲ ਇਸ ਥਾਂ ਦੇ ਉੱਤੇ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਕਰਕੇ ਦਿਖਾਇਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਲੀਵਰ ਨੂੰ ਬਿਨਾਂ ਦਵਾਈਆਂ ਤੋਂ ਸੈੱਟ ਰੱਖ ਸਕਦੇ ਹਾਂ, ਉਹਨੂੰ ਤੰਦਰੁਸਤ ਰੱਖ ਸਕਦੇ ਹਾਂ। ਆਖਿਰ ਦੇ ਵਿੱਚ ਅਸੀਂ ਹਰਪ੍ਰੀਤ ਜੀ ਨਾਲ ਜੁੜਦੇ ਹਾਂ। ਹਰਪ੍ਰੀਤ ਜੀ, ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਪਰੇਸ਼ਾਨੀਆਂ ਹੈਗੀਆਂ ਨੇ, ਖਾਸ ਕਰਕੇ ਸਾਡੇ ਪਹਿਲਾਂ ਤਾਂ ਹੁੰਦਾ ਸੀ ਕਿ ਫੈਟੀ ਲੀਵਰ ਮਰਦਾਂ ਦੀ ਪ੍ਰੋਬਲਮ ਹੈਗੀ ਹੈ ਜ਼ਿਆਦਾ, ਪਰ ਹੁਣ ਤੇ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਵਾਂ ਨੂੰ, ਜਨਾਨੀਆਂ ਨੂੰ ਬੜੀ ਪ੍ਰੋਬਲਮ ਹੈ ਜੀ ਇਹ।
ਹਾਂਜੀ ਸਰ, ਓਨੀ ਹੀ ਪ੍ਰੋਬਲਮ ਹੈ, ਜਿੰਨੀ ਕਿ ਮੈਨ ਦੇ ਵਿੱਚ ਪਾਈ ਜਾਂਦੀ ਹੈ, ਓਨੀ ਹੀ ਬਰਾਬਰ ਰੇਸ਼ੋ ਹੈ ਵੂਮਨ ਦੇ ਵਿੱਚ ਵੀ ਇਹ ਪ੍ਰੋਬਲਮ ਪਾਈ ਜਾਂਦੀ ਹੈ। ਈਵਨ ਸਰੀਰ ਦੇਖਣ ਨੂੰ ਵੀ ਦੁਬਲਾ ਪਤਲਾ ਲੱਗਦਾ। ਕੁਝ ਪੇਸ਼ੈਂਟ ਸਾਡੇ ਕੋਲੇ ਇਦਾਂ ਦੇ ਆਉਂਦੇ ਨੇ, ਜਦੋਂ ਉਹ ਫੈਟੀ ਲਿਵਰ ਦੀ ਸਮੱਸਿਆ ਦੱਸਦੇ ਨੇ ਕਿ ਉਹ ਮਤਲਬ ਦੇਖਣ ਨੂੰ ਤਾਂ ਬੜੇ ਦੁਬਲੇ ਪਤਲੇ, ਫਿਟ ਐਂਡ ਫਾਈਨ ਲੱਗਦੇ ਨੇ, ਪਰ ਉਹਨਾਂ ਦਾ ਜਿਹੜਾ ਫੈਟੀ ਲਿਵਰ ਹੈ ਉਹ ਡਾਇਗਨੋਜ਼ ਹੋਇਆ ਹੁੰਦਾ ਔਰ ਉਹ ਜਿਹੜੀ ਹੈ ਸਾਤੋਂ ਮੈਡੀਸਨ ਲੈ ਕੇ ਜਾਂਦੇ ਨੇ।
ਤੇ ਫਿਰ ਭੈਣਾਂ ਨੂੰ ਕੀ ਸੁਜੈਸਟ ਕਰੋਗੇ ਤੁਸੀਂ?
ਭੈਣਾਂ ਨੂੰ ਸਰ ਇਹੀ ਐਕਸਰਸਾਈਜ਼, ਜਿਵੇਂ ਕਿ ਫਿਜ਼ੀਕਲ ਵਰਕ, ਪੋਚੇ ਲਾਉਣੇ ਆ, ਜਿਵੇਂ ਆਪਾਂ ਪੁਰਾਣੇ ਸਟਾਈਲ ਦੇ ਵਿੱਚ ਬੈਠ ਕੇ ਪੋਚਾ ਲਾਉਂਦੇ ਸੀ।
ਬੈਠ ਕੇ ਪੋਚਾ ਲਾਉਣਾ, ਠੀਕ ਹੈ।
ਹਾਂ, ਘਰ ਦੇ ਕੰਮ ਕਰਦੇ ਸੀ ਆਪਾਂ, ਚੁੱਲ੍ਹੇ 'ਤੇ ਰੋਟੀ ਬਣਾਉਣੀ ਤਾਂ ਬੈਠ ਕੇ ਕਰਨੀ, ਜਿਹੜੇ ਕੱਪੜੇ ਧੋਂਦੇ ਸੀ ਬੈਠ ਕੇ ਫੱਟੀ ਲੈ ਕੇ ਹੱਥਾਂ ਨਾਲ ਕੱਪੜੇ ਧੋਣੇ। ਅਗਰ ਇਹ ਪੋਸੀਬਲ ਹੈ ਤਾਂ ਇਹ ਜ਼ਰੂਰੀ ਜਿਹੜੀ ਲੇਡੀਜ਼ ਸਪੈਸ਼ਲੀ, ਚਲੋ ਵਰਕਿੰਗ ਲਈ ਬਹੁਤ ਔਖਾ ਹੋ ਜਾਂਦਾ, ਅਸੀਂ ਵੀ ਅੰਡਰਸਟੈਂਡ ਕਰਦੇ ਹਾਂ, ਪਰ ਜਿੰਨਾ ਹੋ ਸਕਦਾ ਆਪਣੇ ਆਪ ਨੂੰ ਟਾਈਮ ਦੇ ਕੇ ਜਿਹੜਾ ਇਹ ਲਿਵਰ ਨੂੰ ਤੰਦਰੁਸਤ ਰੱਖਿਆ ਜਾ ਸਕਦਾ, ਹੱਥੀਂ ਕੰਮ ਕਰਕੇ, ਫਿਜ਼ੀਕਲ ਵਰਕ ਕਰਕੇ ਔਰ ਜਿਹੜਾ ਸਾਦਾ ਆਪਣਾ ਭੋਜਨ ਛਕ ਕੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਲਈ, ਤੇ vaid ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਿਨਾਂ ਦਵਾਈਆਂ ਤੋਂ ਲੀਵਰ ਠੀਕ ਰੱਖਣ ਵਾਲਾ ਜਿਹੜਾ ਤੁਸੀਂ ਸਾਨੂੰ ਅੱਜ ਹੱਲ ਦੱਸਿਆ।
Thank you very much Farooqi ਸਾਹਿਬ, ਤੁਹਾਡਾ ਤੇ ਤੁਹਾਡੀ ਟੀਮ ਦਾ ਸ਼ੁਕਰੀਆ।
ਜੀ। ਸੋ ਇਹ ਸਨ ਢਾਬੇ ਵਾਲੇ vaid ਬਲਜਿੰਦਰ ਸਿੰਘ ਤੇ ਡਾਈਟੀਸ਼ੀਅਨ ਹਰਪ੍ਰੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸਿਹਤਮੰਦ ਜ਼ਿੰਦਗੀ ਕੱਟਣ ਵਾਸਤੇ, ਸਿਹਤਮੰਦ ਆਪਣਾ ਪਰਿਵਾਰ ਰੱਖਣ ਵਾਸਤੇ ਸਾਨੂੰ ਲੀਵਰ ਦੀ ਸਾਂਭ ਸੰਭਾਲ ਕਿਵੇਂ ਜਿਹੜੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਯੋਗ ਆਸਨ ਕਰਕੇ ਜਾਂ ਫਿਰ ਜਿਹੜੇ ਲੋਕ ਥਾਂ ਥਾਂ ਤੋਂ ਦਵਾਈਆਂ ਲੈ ਕੇ ਆਪਣੇ ਲੀਵਰ ਦਾ ਪਹਿਲਾਂ ਹੀ ਬੇੜਾ ਗਰਕ ਕਰ ਚੁੱਕੇ ਨੇ, ਤਾਂ ਉਹਨਾਂ ਨੂੰ ayurveda ਵੱਲ ਆਉਣਾ ਚਾਹੀਦਾ। ਤੇ ਇਹ ਅੱਧਾ ਚਮਚਾ, ਉਹਨਾਂ ਨੇ ਕਿਹਾ ਕਿ ਅੱਧੇ ਚਮਚੇ ਦੀ ਮਾਰ ਹੇਠ ਲੀਵਰ ਦੀਆਂ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਤੇ ਆਹ ਅੱਧਾ ਕੁ ਗਲਾਸ ਜਿਹੜਾ ਇਹ ਪਾਣੀ ਦਾ ਉਨਾ ਹੀ ਕੰਮ ਕਰਦਾ ਹੈ ਜਿੰਨਾ ਅਸੀਂ ਕਹਿ ਲਈਏ ਕਿ ਹੋਰ ਦਵਾਈਆਂ ਜਿਹੜੀਆਂ ਹੋਰ ਮੈਡੀਸਨ ਹੈਗੀਆਂ ਨੇ ਐਲੋਪੈਥੀ ਉਸ ਤਰੀਕੇ ਨਾਲ ਕਰਦੀਆਂ ਨੇ। ਸੋ ਉਮੀਦ ਕਰਦਾ ਕਿ ਇਹ ਵੀਡੀਓ ਜਿਹੜੀ ਤੁਹਾਡੇ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਜਿਨ੍ਹਾਂ ਲੋਕਾਂ ਨੂੰ ਲੀਵਰ ਦੀ ਪ੍ਰੋਬਲਮ ਹੈ, ਪਰ ਦਵਾਈਆਂ ਖਾਣ ਤੋਂ ਡਰਦੇ ਨੇ, ਪਰ ਉਹ ਐਕਸਰਸਾਈਜ਼ ਕਰਨ ਤੋਂ ਡਰਦੇ ਨੇ। ਤੇ ਮੈਨੂੰ ਲੱਗਦਾ ਕਿ ਅੱਧਾ ਚਮਚਾ ਇਹ ਜਿਹੜਾ vaid ਜੀ ਨੇ ਕਿਹਾ, ਕਿਉਂਕਿ ਇਹਨਾਂ ਦਾ ਜਿਹੜਾ ਸਾਰੀ ਜ਼ਿੰਦਗੀ ਖਾਣ ਪਾਣ ਨਾਲ ਸੰਬੰਧਿਤ ਕੱਟੀ ਹੈ ਇਹਨਾਂ ਨੇ, ਔਰ ਲੋਕਾਂ ਨੂੰ ਹੁਣ ਤੱਕ ਖਾਣ ਪੀਣ ਨਾਲ ਸੰਬੰਧਿਤ ਸਾਵਧਾਨੀਆਂ ਦਾ ਜਿਹੜਾ ਅਸੀਂ ਕਹਿ ਲਈਏ ਕਿ ਗਿਆਨ ਹੈਗਾ ਉਹ ਦਿੰਦੇ ਰਹੇ ਨੇ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਜਿਹੜਾ ਅਸੀਂ ਨੰਬਰ ਦਿੱਤਾ ਹੈ ਉਸ ਨੰਬਰ ਦੇ ਉੱਤੇ ਕਾਲ ਕਰਕੇ ਢਾਬੇ ਵਾਲੇ vaid ਬਲਜਿੰਦਰ ਜੀ ਉਹਨਾਂ ਨਾਲ ਗੱਲਬਾਤ ਕਰਕੇ ਆਪਣੀ ਤੇ ਆਪਣੇ ਕਿਸੇ ਯਾਰ ਦੋਸਤ ਦੀ, ਕਿਸੇ ਰਿਸ਼ਤੇਦਾਰ ਦੀ ਕੋਈ ਵੀ ਸਮੱਸਿਆ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।